ਜ਼ਿਲ੍ਹਾ ਤਰਨਤਾਰਨ ਤੋਂ ਇੱਕ ਏਐਸਆਈ ਦਾ ਵੀਡੀਓ ਸਾਹਮਣੇ ਆਇਆ, ਜਿਸ ਦੇ ਵਿੱਚ ਉਸ ਵੱਲੋਂ ਜਿਹੜਾ ਫੜੀਆਂ ਗਈਆਂ ਭੱਠੀਆਂ ਤੇ ਸ਼ਰਾਬ ਦੀ ਸਮੱਗਰੀ, ਦੇਸੀ ਲਾਹਣ ਦੀ ਸਮੱਗਰੀ ਨਾਲ ਸੰਬੰਧਿਤ ਸਮਾਨ ਆਪਣੀ ਗੱਡੀ ਵਿੱਚ ਡਿੱਗੀ 'ਚ ਰੱਖਦਾ ਦਿਖਾਈ ਦੇ ਰਿਹਾ ਹੈ। ਹਾਲਾਂਕਿ ਇਸ ਵੀਡੀਓ ਦੇ ਵਿੱਚ ਕੁਝ ਅਜਿਹਾ ਦੇਖਣ ਦੇ ਉੱਤੋਂ ਆਮ ਤੌਰ ਦੇ ਉੱਤੇ ਪਤਾ ਨਹੀਂ ਲੱਗਦਾ, ਅੰਦਾਜ਼ਾ ਨਹੀਂ ਲੱਗਦਾ ਕਿ ਕੀ ਕੀਤਾ ਜਾ ਰਿਹਾ ਹੈ, ਪਰ ਉਦੋਂ ਖੁਲਾਸਾ ਹੋ ਗਿਆ ਜਦੋਂ FIR ਦੇ ਵਿੱਚ ਕੁਝ ਸਮਾਨ ਬਰਾਮਦ ਕੀਤਾ ਦਿਖਾਇਆ ਹੀ ਨਹੀਂ ਗਿਆ। ਉਹ ਸਮਾਨ ਗਿਆ ਤੇ ਗਿਆ ਕਿੱਥੇ, ਗਾਇਬ ਕਿਵੇਂ ਹੋ ਗਿਆ, ਇਸ ਦੇ ਬਾਰੇ ਏਐਸਆਈ ਨੇ ਖੁਦ ਕੀ ਆਖਿਆ ਔਰ ਸਥਾਨਕ ਪੱਧਰ ਦੇ ਉੱਤੇ ਚਰਚਾ ਕੀ ਹੈ ਇਸ ਮਾਮਲੇ ਨੂੰ ਲੈ ਕੇ, ਔਰ ਪੰਜਾਬ ਪੁਲਿਸ ਦੇ ਇਸ ਥਾਣੇਦਾਰ ਨੂੰ ਲੈ ਕੇ ਜਿਹੜਾ ਮਾਮਲਾ ਰਪਟ ਦਰਜ ਕੀਤੀ ਗਈ ਹੈ, FIR ਨੰਬਰ ਕਿੰਨਾ ਔਰ ਕਦੋਂ ਇਹ ਮਾਮਲਾ ਦਰਜ ਕੀਤਾ ਗਿਆ ਔਰ ਇਸ ਵਿੱਚ ਦੇਸੀ ਲਾਹਣ ਦੀ ਜਿਹੜੀ ਬਰਾਮਦਗੀ ਕੀਤੀ ਗਈ ਸੀ ਉਸ ਨੂੰ ਲੈ ਕੇ ਕਿੰਨਾ ਸਮਾਨ ਵਿੱਚ ਦਿਖਾਇਆ ਗਿਆ FIR ਦੇ ਤੇ ਕਿਹੜਾ ਗਾਇਬ ਕਰ ਦਿੱਤਾ ਗਿਆ ਔਰ ਇਸ ਮਾਮਲੇ ਦੇ ਵਿੱਚ ਕੀ ਸਪਸ਼ਟੀਕਰਨ ਦਿੱਤਾ ਹੈ, ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਦਰਅਸਲ ਦੇਸ਼ ਪ੍ਰਦੇਸ਼ ਅਖਬਾਰ ਦੇ ਵਿੱਚ ਪੱਤਰਕਾਰ ਤਰਸੇਮ ਸਿੰਘ ਤੇ ਮਨਦੀਪ ਸਿੰਘ ਰਾਜਨ ਦੀ ਰਿਪੋਰਟ ਦੱਸਦੀ ਹੈ ਕਿ ਸੋਸ਼ਲ ਮੀਡੀਆ ਤੇ ਆਏ ਦਿਨ ਪੰਜਾਬ ਪੁਲਿਸ ਦੇ ਵਿੱਚ ਕਿਸੇ ਨਾ ਕਿਸੇ ਕਾਰਨ ਚਰਚਾ ਵਿੱਚ ਰਹਿੰਦੀ ਹੈ, ਜਿਸ ਕਰਕੇ ਪੁਲਿਸ ਦੇ ਅਕਸ ਉੱਪਰ ਸਵਾਲ ਉੱਠਦੇ ਨੇ। ਅਜਿਹਾ ਇੱਕ ਮਾਮਲਾ ਤਰਨਤਾਰਨ ਵਿੱਚ ਸਾਹਮਣੇ ਆਇਆ, ਜਿੱਥੇ ਥਾਣਾ ਸਦਰ ਵਿੱਚ ਤਾਇਨਾਤ ਏਐਸਆਈ ਸਮੁੰਦਰ ਸਿੰਘ ਵੱਲੋਂ ਨਾਜਾਇਜ਼ ਲਾਹਣ ਨਾਲ ਫੜੀਆਂ ਗਈਆਂ ਭੱਠੀਆਂ ਤੇ ਬਾਲਟਾ ਗਾਇਬ ਕਰਨ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਏਐਸਆਈ ਸਮੁੰਦਰ ਸਿੰਘ ਸਾਫ਼ ਤੌਰ ਤੇ ਭੱਠੀਆਂ ਤੇ ਬਾਲਟਾ ਥਾਣੇ ਵਿੱਚੋਂ ਆਪਣੀ ਗੱਡੀ ਵਿੱਚ ਰੱਖਦਾ ਨਜ਼ਰ ਆ ਰਿਹਾ ਹੈ। ਜ਼ਿਕਰਯੋਗ ਹੈ ਕਿ ਤਰੀਕ ਅਠਾਰਾਂ ਅਪ੍ਰੈਲ ਵੀਹ ਸੌ ਪੱਚੀ ਨੂੰ ਐਕਸਾਈਜ਼ ਵਿਭਾਗ ਵੱਲੋਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਨੌਨੇ ਵਿਖੇ ਛਾਪੇਮਾਰੀ ਕੀਤੀ ਗਈ ਸੀ, ਜਿਸ ਵਿੱਚ ਇਹ ਵੀ ਦੱਸਿਆ ਪਤਾ ਲੱਗਦਾ ਹੈ ਕਿ ਉਸ ਵਿੱਚੋਂ ਦਸ ਡਰਮ, ਦੋ ਹਜ਼ਾਰ ਲੀਟਰ ਲਾਹਣ ਨਾਲ ਕਥਿਤ ਤੌਰ ਤੇ ਦੋ ਭੱਠੀਆਂ, ਇੱਕ ਬਾਲਟਾ ਤੇ ਵੀਹ ਲੀਟਰ ਨਜਾਇਜ਼ ਸ਼ਰਾਬ ਆ ਜਿਹੜੀ ਉਹ ਬਰਾਮਦ ਕੀਤੀ ਗਈ ਸੀ। ਪਰ ਜਦੋਂ ਥਾਣਾ ਸਦਰ ਦੇ ਏਐਸਆਈ ਸਮੁੰਦਰ ਸਿੰਘ ਵੱਲੋਂ ਮੁਕੱਦਮਾ ਨੰਬਰ ਤਿਹੱਤਰ ਦਰਜ ਕੀਤਾ ਗਿਆ ਤੇ ਉਸ ਵੱਲੋਂ ਦੋ ਭੱਠੀਆਂ, ਇੱਕ ਬਾਲਟਾ ਤੇ ਵੀਹ ਲੀਟਰ ਨਜਾਇਜ਼ ਸ਼ਰਾਬ ਕੇਸ ਵਿੱਚ ਦਿਖਾਈ ਹੀ ਨਹੀਂ ਗਈ ਤੇ ਉਹ ਵੀਹ ਲੀਟਰ ਸ਼ਰਾਬ ਨਜਾਇਜ਼ ਆ ਜਿਹੜੀ ਦੇਸੀ ਔਰ ਇੱਕ ਬਾਲਟਾ ਜਾਂ ਸਮੱਗਰੀ ਆ ਜਿਹੜੀ ਭੱਠੀਆਂ ਦੋ, ਉਹ ਕਿਉਂ ਨਹੀਂ ਦਿਖਾਈਆਂ ਗਈਆਂ, ਉਹ ਕਿੱਥੇ ਗਈਆਂ, ਉਸ ਦਾ ਕੀਤਾ ਕੀ ਗਿਆ? ਉਸ ਪਾਸੇ ਏਐਸਆਈ ਦੀ ਇੱਕ ਵੀਡੀਓ ਸਾਹਮਣੇ ਜਦੋਂ ਆਉਂਦੀ ਹੈ, ਜਿਸ ਵਿੱਚ ਏਐਸਆਈ ਸਮੁੰਦਰ ਸਿੰਘ ਵੱਲੋਂ ਦੋ ਭੱਠੀਆਂ ਤੇ ਬਾਲਟਾ ਆਪਣੀ ਗੱਡੀ ਵਿੱਚ ਰੱਖਦਾ ਨਜ਼ਰ ਨਜ਼ਰ ਆ ਰਿਹਾ ਹੈ। ਔਰ ਜਦੋਂ ਇਸ ਸੰਬੰਧੀ ਏਐਸਆਈ ਸਮੁੰਦਰ ਸਿੰਘ ਨਾਲ ਇਸ ਖਬਰ ਦੇ ਮੁਤਾਬਕ ਕਿ ਗੱਲਬਾਤ ਕੀਤੀ ਜਾਂਦੀ ਹੈ, ਉਹਨਾਂ ਪਹਿਲਾਂ ਤਾਂ ਕਿਹਾ ਕਿ ਮੈਨੂੰ ਕਿਸੇ ਦੀ ਸਿਫਾਰਿਸ਼ ਆਈ ਸੀ, ਜਿਸ ਕਰਕੇ ਬਰਾਮਦ ਭੱਠੀਆਂ, ਬਾਲਟਾ ਤੇ ਸ਼ਰਾਬ ਜਿਹੜੀ ਹੈ ਉਹ ਮਾਲ ਮੁਕੱਦਮੇ ਵਿੱਚ ਨਹੀਂ ਦਿਖਾਈ ਗਈ, ਨਹੀਂ ਪਾਈ ਗਈ। ਪਰ ਬਾਅਦ ਵਿੱਚ ਉਸਨੇ ਕਿਹਾ ਕਿ ਬਰਾਮਦ ਕੀਤਾ ਸਾਰਾ ਸਮਾਨ ਥਾਣੇ ਵਿੱਚ ਪਿਆ ਹੈ, ਜੋ ਮੇਰੇ ਵੱਲੋਂ ਮੁੱਖ ਅਫਸਰ ਦੇ ਹਵਾਲੇ ਕਰਨਾ ਹੁੰਦਾ ਹੈ। ਬਾਅਦ ਵਿੱਚ ਆਪਣੀ ਗੱਲ ਤੋਂ ਥਿੜਕਦੇ ਹੋਏ ਉਹਨਾਂ ਕਿਹਾ ਕਿ ਮੈਂ ਸਮਾਨ ਘਰ ਵਾਲਿਆਂ ਨੂੰ ਵਾਪਸ ਕਰ ਦੇਣਾ ਕਿਉਂਕਿ ਉਹ ਬਹੁਤ ਗਰੀਬ ਨੇ। ਸੋਚਣ ਵਾਲੀ ਗੱਲ ਹੈ ਕਿ ਜਦੋਂ ਕਿਸੇ ਅਮੀਰ ਜਾਂ ਗਰੀਬ ਦੇ ਗੁਨਾਹ ਤੇ ਫੈਸਲਾ ਕਰਨ ਲਈ ਮਾਣਯੋਗ ਅਦਾਲਤਾਂ ਮੌਜੂਦ ਨੇ, ਤਾਂ ਫਿਰ ਪੁਲਿਸ ਮੁਲਾਜ਼ਮ ਆਪਣੇ ਤੌਰ ਤੇ ਅਜਿਹੇ ਫੈਸਲੇ ਕਿਉਂ ਲੈਂਦੇ ਨੇ? ਇਸ ਸੰਬੰਧੀ ਐਸਪੀ ਇਨਵੈਸਟੀਗੇਸ਼ਨ ਅਜੇ ਰਾਜ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਐਕਸਾਈਜ਼ ਵਿਭਾਗ ਵੱਲੋਂ ਜੋ ਰਿਪੋਰਟ ਪੁਲਿਸ ਨੂੰ ਦਿੱਤੀ ਜਾਂਦੀ ਹੈ ਉਸ ਆਧਾਰ ਤੇ ਮੁਕੱਦਮਾ ਦਰਜ ਕੀਤਾ ਜਾਂਦਾ ਹੈ। ਫਿਰ ਵੀ ਇਸ ਮਾਮਲੇ ਤੇ ਐਕਸਾਈਜ਼ ਵਿਭਾਗ ਪਾਸੋਂ ਜਾਣਕਾਰੀ ਜ਼ਰੂਰ ਲਈ ਜਾਏਗੀ। ਹੁਣ ਦੇਸ਼ ਪ੍ਰਦੇਸ਼ ਅਖਬਾਰ ਦੀ ਖਬਰ ਜਿਹੜੀ ਹੈ ਉਹ ਸਾਫ਼ ਕਰ ਰਹੀ ਹੈ ਇਸ ਮਾਮਲੇ ਦੇ ਵਿੱਚ ਕਿ ਕਿਵੇਂ ਏਐਸਆਈ ਜਿਹੜਾ ਸਮੁੰਦਰ ਸਿੰਘ ਹੈ ਥਾਣੇਦਾਰ, ਉਹ ਪਹਿਲਾਂ ਤਾਂ ਸਮਾਨ ਗਾਇਬ ਕਰਦਾ ਹੈ, ਆਪਣੀ ਗੱਡੀ 'ਚ ਰੱਖਦਾ ਹੈ, ਉਸ ਤੋਂ ਬਾਅਦ ਗੱਲਾਂ ਜਿਹੜੀਆਂ ਨੇ ਦੋ ਕਰਦਾ ਹੈ। ਪਹਿਲਾਂ ਤਾਂ ਕਹਿੰਦਾ ਕਿ ਕਿਸੇ ਦੀ ਸਿਫਾਰਿਸ਼ ਆਈ ਸੀ, ਬਾਅਦ ਵਿੱਚ ਕਹਿੰਦਾ ਕਿ ਥਾਣੇ 'ਚ ਸਮਾਨ ਪਿਆ ਸਪੁਰਦ ਕਰਨਾ ਹੁੰਦਾ, ਮੁੱਖ ਅਫਸਰ ਦੇ ਹਵਾਲੇ ਕਰਨਾ ਹੁੰਦਾ। ਫਿਰ ਕਹਿੰਦਾ ਕਿ ਜਿਹੜੇ ਘਰੋਂ ਬਰਾਮਦ ਕੀਤਾ ਗਿਆ ਸਮਾਨ ਔਰ ਉਹ ਗਰੀਬ ਬਹੁਤ ਨੇ, ਇਸ ਕਰਕੇ ਸਮਾਨ ਵਾਪਸ ਕਰਨਾ ਹੈ। ਇਸ ਦੇ ਬਾਰੇ ਸਵਾਲ ਆਪਣੇ ਆਪ ਦੇ ਵਿੱਚ ਹੀ ਉੱਠ ਰਹੇ ਨੇ। ਇਹ ਤਾਂ ਹੁਣ ਇਸ ਮਾਮਲੇ ਦੇ ਵਿੱਚ ਸੀਨੀਅਰ ਅਫਸਰ ਨੇ ਜਿਹੜੇ ਜ਼ਿਲ੍ਹਾ ਤਰਨਤਾਰਨ ਦੇ ਜਾਂ ਐਕਸਾਈਜ਼ ਵਿਭਾਗ ਹੈ, ਇਸ ਮਾਮਲੇ ਵਿੱਚ ਇਸ ਏਐਸਆਈ ਦੇ ਖਿਲਾਫ ਕੀ ਬਣਦੀ ਵਿਭਾਗੀ ਕਾਰਵਾਈ ਕਰੇਗਾ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਹੜਾ ਰਿਕਾਰਡ ਬੋਲਦਾ ਉਸ ਦੇ ਵਿੱਚ ਵੇਰਵੇ ਸਾਂਝੇ ਕੀਤੇ ਗਏ ਨੇ। ਅਠਾਰਾਂ ਤਰੀਕ ਨੂੰ ਜਿਹੜਾ ਆ ਪਰਚਾ ਦਰਜ ਹੁੰਦਾ ਔਰ ਉਸ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਤਫਤੀਸ਼ੀ ਅਫਸਰ ਮੁਖਬਰ ਦੀ ਇਤਲਾਹ ਤੇ ਦੋਸ਼ੀ ਪਵਨਵੀਰ ਸਿੰਘ ਉਰਫ ਪਵਨ ਦੇ ਘਰ ਰੇਡ ਕੀਤੀ ਗਈ, ਜਦੋਂ ਦੋਵੇਂ ਦੋਸ਼ੀਆਂ ਨੂੰ ਦਸ ਡਰਮਾਂ ਜਿਸ ਵਿੱਚ ਦੋ ਹਜ਼ਾਰ ਲੀਟਰ ਲਾਹਣ ਸਮੇਤ ਉਸ ਨੂੰ ਕਾਬੂ ਕੀਤਾ ਗਿਆ। ਪਰ ਇਸ ਵਿੱਚ ਨਾ ਦੋ ਭੱਠੀਆਂ ਸ਼ੋਅ ਕੀਤੀਆਂ ਗਈਆਂ, ਨਾ ਹੀ ਉੱਥੇ ਵਰਤਿਆ ਗਿਆ ਬਾਲਟਾ ਤੇ ਨਾ ਹੀ ਜਿਹੜੀ ਹੈ ਸ਼ਰਾਬ ਦੇਸੀ ਵੀਹ ਲੀਟਰ ਸ਼ਰਾਬ ਦੱਸੀ ਜਾਂਦੀ ਹੈ ਦੇਸੀ, ਉਹ ਵਿੱਚ ਦਿਖਾਈ ਗਈ ਹੈ। ਔਰ ਸਦਰ ਤਰਨ ਸਦਰ ਥਾਣਾ ਤਰਨਤਾਰਨ ਦੇ ਵਿੱਚ ਇਹ ਮੁਕੱਦਮਾ ਦਰਜ ਹੋਇਆ, ਐਫ ਆਈ ਆਰ ਨੰਬਰ ਤਿਹੱਤਰ ਅਠਾਰਾਂ ਚਾਰ ਵੀਹ ਸੌ ਪੱਚੀ ਨੂੰ ਆਬਕਾਰੀ ਐਕਟ ਦੇ ਅਧੀਨ ਇਹ ਮਾਮਲਾ ਦਰਜ ਕੀਤਾ ਗਿਆ ਸੀ। ਸ਼ਾਮ ਦਾ ਸਮਾਂ ਸੀ ਪੰਜ ਵੱਜ ਕੇ ਪਚਵੰਜਾ ਮਿੰਟ ਦਾ, ਪਿੰਡ ਨੋਨੇ ਦੇ ਵਿੱਚ ਏਐਸਆਈ ਸਮੁੰਦਰ ਸਿੰਘ ਇਸ ਮਾਮਲੇ ਦੇ ਵਿੱਚ ਰੇਡ ਕਰਨ ਵੀ ਜਾਂਦਾ ਹੈ। ਔਰ ਇਸ ਵਿੱਚ ਦੋਸ਼ੀ ਕੌਣ-ਕੌਣ ਹੈ? ਪਵਨਵੀਰ ਸਿੰਘ ਉਰਫ ਪਵਨ ਪੁੱਤਰ ਅਰਜਨ ਸਿੰਘ, ਮੇਜਰ ਸਿੰਘ ਪੁੱਤਰ ਅਜੈਬ ਸਿੰਘ, ਪਿੰਡ ਨੋਨੇ ਦੇ ਦੋਨੇ ਰਹਿਣ ਵਾਲੇ ਨੇ, ਜਿਨ੍ਹਾਂ ਦੇ ਘਰ ਰੇਡ ਕੀਤੀ ਗਈ ਸੀ ਦੇਸੀ ਲਾਹਣ ਨੂੰ ਫੜਨ ਦੇ ਲਈ। ਪਰ ਜਿਹੜਾ ਹੈਰਾਨੀ ਦੀ ਗੱਲ ਇਹ ਹੈ ਕਿ ਮਾਮਲਾ ਭਾਵੇਂ ਛੋਟੇ ਪੱਧਰ ਦਾ ਚਾਹੇ ਵੱਡੇ ਪੱਧਰ ਦਾ, ਜਦੋਂ ਥਾਣੇਦਾਰ ਨੇ ਜਿਹੜੇ ਉਹ ਖੁਦ ਹੀ ਇਹ ਫੈਸਲਾ ਕਰਨ ਲੱਗ ਜਾਣ ਔਰ ਸਮਾਨ ਅੱਧਾ ਦਿਖਾਉਂਦੇ ਨੇ। ਔਰ ਇਸੇ ਤਰ੍ਹਾਂ ਸਵਾਲ ਇਹ ਤੇ ਦੇਸੀ ਲਾਹਣ ਦਾ ਮਾਮਲਾ ਸਾਹਮਣੇ ਆਇਆ। ਇਸ ਤਰ੍ਹਾਂ ਐਨ ਡੀ ਪੀ ਐਸ ਦੇ ਕਈ ਕੇਸ ਨੇ ਜਦੋਂ ਹਾਈ ਕੋਰਟ ਵਿੱਚ ਅਦਾਲਤ ਵਿੱਚ ਚੈਲੰਜ ਕੀਤੇ ਜਾਂਦੇ ਨੇ ਤਾਂ ਉਦੋਂ ਫਿਰ ਕੁਝ ਕਹਾਣੀਆਂ ਹੋਰ ਨਿਕਲਦੀਆਂ ਨੇ। ਉਦੋਂ ਕਿੰਨੀ ਮਾਤਰਾ ਬਰਾਮਦ ਕੀਤੀ ਗਈ, ਕਿੰਨੀ ਪਾਈ ਗਈ, ਕਈ ਝੂਠੇ ਕੇਸ ਵੀ ਪੁਲਿਸ ਵੱਲੋਂ ਬਣਾਏ ਜਾਂਦੇ ਨੇ। ਤਾਂ ਉਹ ਐਨ ਡੀ ਪੀ ਐਸ case ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਕਈ ਉਦਾਹਰਨਾਂ ਸਾਹਮਣੇ ਆਉਂਦੀਆਂ ਨੇ ਰਿਕਾਰਡ ਦੇ ਵਿੱਚ, ਜਦੋਂ ਅਦਾਲਤਾਂ ਵਿੱਚ ਚੈਲੰਜ ਕੀਤੇ ਜਾਂਦੇ ਨੇ ਪੁਲਿਸ ਦੀ ਦੇ ਮਾਮਲਿਆਂ ਨੂੰ, ਕਾਰਵਾਈਆਂ ਨੂੰ। ਔਰ ਹੁਣ ਇੱਕ ਤਾਜ਼ਾ ਮਾਮਲਾ ਜ਼ਿਲ੍ਹਾ ਤਰਨਤਾਰਨ ਤੋਂ ਹੈ, ਜਿੱਥੇ ਦੇਸੀ ਲਾਹਣ ਦਾ ਸਮਾਨ ਹੀ ਗਾਇਬ ਕਰ ਦਿੱਤਾ ਗਿਆ ਇੱਕ ਥਾਣੇਦਾਰ ਦੇ ਵੱਲੋਂ, ਔਰ ਬਾਅਦ ਵਿੱਚ ਉਸਨੇ ਇਸ ਤੇ ਜਿਹੜਾ ਸਪਸ਼ਟੀਕਰਨ ਦਿੱਤਾ ਹੈ ਉਹ ਵੀ ਇਸ ਖਬਰ ਦੇ ਵਿੱਚ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਫਿਲਹਾਲ ਦੇਖਦੇ ਹਾਂ ਕਿ ਇਸ ਮਾਮਲੇ ਵਿੱਚ ਜ਼ਿਲ੍ਹਾ ਤਰਨਤਾਰਨ ਦੇ ਪੁਲਿਸ ਅਫਸਰ ਏਐਸਆਈ ਦੇ ਖਿਲਾਫ ਕੋਈ ਵਿਭਾਗੀ ਕਾਰਵਾਈ ਕਰਦੇ ਨੇ ਜਾਂ ਫਿਰ ਤਫਤੀਸ਼ ਦੇ ਨਾਮ ਦੇ ਉੱਤੇ ਇਸ ਮਾਮਲੇ ਨੂੰ ਲਮਕਾ ਦਿੱਤਾ ਜਾਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।